ਜਿਵੇਂ ਟਾਈਟਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਜੋ ਅੱਜ ਦਾ ਟੌਪਿਕ ਆਪਾਂ ਡਿਸਕਸ ਕਰਨਾ। ਜਿਵੇਂ ਆਪਾਂ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਰੋਜ਼ ਹੀ ਜਾਂ ਕਈ ਵਾਰੀ ਆਪਾਂ ਇਹ ਗੱਲ ਦੇਖਦੇ ਹਾਂ, ਕਈ ਵਾਰੀ ਲੋਕ ਕਹਿੰਦੇ ਹੁੰਦੇ ਆ ਕਿ ਅਸੀਂ ਫਲਾਣੇ ਬਾਬੇ ਕੋਲੇ ਜਾਣਾ, ਜਦੋਂ ਕੋਈ ਬਿਮਾਰ ਹੋਵੇ ਜਾਂ ਘਰ 'ਚ ਦਿੱਕਤ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੋਵੇ, ਵੀ ਉਹਨਾਂ ਦੀ ਬਹੁਤ ਮੰਨਤਾ ਅਤੇ ਉਹਨਾਂ ਦੇ ਤਾਂ ਕਹਿਣ ਨਾਲ ਹੀ ਜਾਂ ਸਵਾਹ ਦੀ ਚੁੰਡੀ ਨਾਲ ਹੀ ਆਰਾਮ ਆ ਜਾਣਾ। ਇੱਥੇ ਗੱਲ ਡਿਸਕਸ ਕਰਨ ਦਾ ਮਤਲਬ ਇਹ ਨਹੀਂ ਕਿ ਬਾਬਿਆਂ 'ਚ ਸ਼ਕਤੀਆਂ ਹੈ ਜਾਂ ਨਹੀਂ ਹੈ, ਮੰਨਤਾ। ਗੱਲ ਇਹ ਹੈ ਕਿ ਇਹਦੇ ਪਿੱਛੇ ਦੀ ਕਮਿਸਟਰੀ ਕੀ ਹੁੰਦੀ ਆ, ਜਦੋਂ ਬਾਬੇ ਸਵਾਹ ਦੀ ਚੁੰਡੀ ਦੇ ਦਿੰਦੇ ਨੇ ਅਤੇ ਲੋਕ ਠੀਕ ਹੋ ਜਾਂਦੇ ਨੇ। ਇਹਦੇ ਪਿੱਛੇ ਇੱਕ ਕਮਿਸਟਰੀ ਹੁੰਦੀ ਆ ਜੋ ਆਪਣੇ ਸਰੀਰ ਵਿੱਚ ਹੀ ਛੁਪੀ ਹੁੰਦੀ ਆ। ਇਹਦੇ ਮਗਰ ਜੋ ਕੰਮ ਕਰਦੀ ਹੈ ਇੱਕ ਚੀਜ਼, ਉਹ ਕੰਮ ਕਰਦਾ ਹੈਗਾ ਆਪਣਾ ਵਿਸ਼ਵਾਸ। ਕਿਉਂਕਿ ਜਦੋਂ ਤੁਸੀਂ ਕਿਸੇ ਬਾਬੇ ਕੋਲੇ ਗਏ, ਉਹਨੇ ਸਵਾਹ ਦੀ ਚੁੰਡੀ ਦੇ ਦਿੱਤੀ, ਤੁਹਾਡਾ ਉਹਨਾਂ 'ਤੇ ਇੱਕ ਵਿਸ਼ਵਾਸ ਬਣਿਆ ਹੋਇਆ। ਇਹ ਨਹੀਂ ਕਿ ਉਸ ਬਾਬੇ ਦੀ ਚੁੰਡੀ ਨੇ ਹੀ ਕੰਮ, ਜੋ ਉਹਨਾਂ ਨੇ ਸਵਾਹ ਦੀ ਚੁੰਡੀ ਦਿੱਤੀ ਆ, ਉਸੇ ਸਵਾਹ ਦੀ ਚੁੰਡੀ ਨੇ ਕੰਮ ਕੀਤਾ, ਬਲਕਿ ਕੰਮ ਕਰਨ ਵਾਲੀ ਚੀਜ਼ ਜਿਹੜੀ ਸੀਗੀ ਉਹ ਤੁਹਾਡਾ ਸੀਗਾ ਵਿਸ਼ਵਾਸ। ਤੁਹਾਡਾ ਉਸ ਬਾਬੇ 'ਤੇ ਵਿਸ਼ਵਾਸ ਇੰਨਾ ਬਣਿਆ ਹੁੰਦਾ, ਤੁਹਾਡਾ ਖੁਦ ਦਾ ਵਿਸ਼ਵਾਸ, ਕਿ ਜਦੋਂ ਤੁਹਾਨੂੰ ਸਵਾਹ ਦੀ ਚੁੰਡੀ ਦੇ ਦਿੰਦੇ ਆ ਤਾਂ ਤੁਹਾਨੂੰ ਇੱਦਾਂ ਲੱਗਦਾ ਬਸ ਹੁਣ ਸਭ ਕੁਛ ਠੀਕ ਹੋ ਜਾਊਗਾ। ਉਹ ਤੁਹਾਡਾ ਵਿਸ਼ਵਾਸ ਹੁੰਦਾ। ਜਦੋਂ ਤੁਹਾਡੇ ਅੰਦਰ ਇਹ ਅਹਿਸਾਸ ਹੁੰਦੇ ਆ ਹੁਣ ਠੀਕ ਹੋ ਜਾਣਾ, ਸਾਡੀ ਬਿਮਾਰੀ ਖਤਮ ਹੋ ਜਾਣੀ ਆ, ਸਾਡੇ ਘਰ ਦੀ ਦਿੱਕਤ ਠੀਕ ਹੋ ਜਾਣੀ ਆ, ਤੁਹਾਡਾ ਜਿਹੜਾ ਮਾਈਂਡ ਸੈਟਅਪ ਹੁੰਦਾ ਉਹ ਚੇਂਜ ਹੋ ਜਾਂਦਾ। ਪਹਿਲਾਂ ਜੋ ਤੁਸੀਂ ਇੱਕ ਨੈਗੇਟਿਵ ਚੀਜ਼ਾਂ ਸੋਚ ਰਹੇ ਹੁੰਦੇ ਆ, ਉਹ ਸਾਰਾ ਕੁਛ ਪੋਜ਼ੀਟਿਵ ਵਿੱਚ ਕਨਵਰਟ ਹੋ ਜਾਂਦਾ। ਕੰਮ ਕੀ ਕਰਦਾ? ਤੁਹਾਡਾ ਖੁਦ ਦਾ ਮਨ, ਤੁਹਾਡਾ ਵਿਸ਼ਵਾਸ। ਉਹ ਤੁਹਾਡੀ ਜਿਹੜੀ ਨਕਾਰਮਾ ਨਕਾਰਾਤਮਕ ਸੋਚ ਹੁੰਦੀ ਆ ਉਹ ਖਤਮ ਹੋ ਜਾਂਦੀ ਆ ਅਤੇ ਤੁਹਾਡੇ ਅੰਦਰ ਸਭ ਕੁਝ ਚੰਗਾ ਚੰਗਾ ਹੁੰਦਾ ਅਤੇ ਉਹ ਸਾਰੀ ਚੰਗੀ ਚੀਜ਼ ਜਿਹੜੀ ਹੁੰਦੀ ਆ ਆਪਣੇ ਅੰਦਰ ਇੱਕ ਕੈਮੀਕਲ ਪੈਦਾ ਕਰਦੀ ਆ, ਨਿਊਰੋਟਰਾਂਸਮੀਟਰਸ ਰਿਲੀਜ਼ ਕਰਦੇ ਨੇ ਜਿਹਨੂੰ ਸੀਰੋਟੋਨਿਨ ਕਹਿੰਦੇ ਆ। ਜਦੋਂ ਤੁਹਾਡੇ ਉਹ ਪੋਜ਼ੀਟਿਵ, ਤੁਹਾਡੇ ਮਾਇੰਡ 'ਚ ਪੋਜ਼ੀਟਿਵ ਚੀਜ਼ਾਂ ਆਉਣ ਲੱਗ ਗਈਆਂ, ਤੁਸੀਂ ਖੁਸ਼ ਹੋ ਗਏ, ਤੁਹਾਡੇ ਅੰਦਰ ਉਹ ਸੀਰੋਟੋਨਿਨ ਨਾਮ ਦਾ ਜਿਹੜਾ ਹਾਰਮੋਨ ਹੁੰਦਾ ਉਹ ਪੈਦਾ ਹੋਣ ਲੱਗ ਜਾਂਦਾ ਅਤੇ ਉਹਦੇ ਨਾਲ ਤੁਹਾਡਾ ਸਭ ਕੁਛ ਠੀਕ ਹੋ ਜਾਂਦਾ। ਜੇ ਤੁਹਾਨੂੰ ਕੋਈ ਬਿਮਾਰੀ ਆ ਉਹ ਵੀ ਠੀਕ ਹੁੰਦੀ ਆ, ਕਿਉਂਕਿ ਸੀਰੋਟੋਨਿਨ ਨੇ ਕਈ ਕੰਮ ਕਰਨੇ ਹੁੰਦੇ ਆ। ਜੋ ਇਹ ਡਿਪਰੈਸ਼ਨ 'ਚ ਵੀ ਕੰਮ ਕਰਦੀ ਆ, ਤੁਹਾਡਾ ਮੂਡ ਵੀ ਠੀਕ ਕਰਦੀ ਆ, ਤੁਹਾਡੀ ਜਿਹੜੀ ਬਦਹਜ਼ਮੀ ਆ ਉਹ ਵੀ ਠੀਕ ਕਰਦੀ ਆ, ਜੇ ਕਿਤੇ ਸਰੀਰ 'ਚ ਜ਼ਖਮ ਆ ਉਹ ਵੀ ਠੀਕ ਕਰਦੀ ਆ। ਇਹਦੇ ਕਈ ਤਰ੍ਹਾਂ ਦੇ ਕੰਮ ਹੁੰਦੇ ਨੇ। ਇਹਨੂੰ ਹੈਪੀ ਹਾਰਮੋਨ ਵੀ ਕਹਿ ਦਿੰਦੇ ਨੇ। ਇਹ ਪੈਦਾ ਉਦੋਂ ਹੁੰਦਾ ਜਦੋਂ ਤੁਸੀਂ ਖੁਸ਼ ਹੋ ਜਾਂਦੇ ਆ, ਤੁਹਾਡੇ ਮਾਇੰਡ ਵਿੱਚ ਪੋਜ਼ੀਟਿਵ ਗੱਲਾਂ ਹੁੰਦੀਆਂ ਨੇ। ਇਹੀ ਚੱਕਰ ਆ ਕਿ ਜਦੋਂ ਸਾਰੇ ਬਾਬਿਆਂ ਕੋਲੇ ਜਾਂਦੇ ਆ ਠੀਕ ਹੋ ਜਾਂਦੇ ਆ। ਕੋਈ ਵੀ ਮੈਡੀਕਲ ਜੋ ਮੈਡੀਸਨ ਹੁੰਦੀ ਆ, ਕੋਈ ਡਾਕਟਰ ਦਿੰਦਾ ਜਾਂ ਕੁਛ ਵੀ, ਉਹਦੇ ਤੋਂ ਵੱਧ ਕਈ ਵਾਰ ਬਾਬਿਆਂ 'ਤੇ ਯਕੀਨ ਕਰਦੇ ਨੇ। ਜਿਵੇਂ ਤੁਸੀਂ ਟਾਈਫਾਇਡ ਨਾਂ ਦੀ ਬਿਮਾਰੀ ਦਾ ਸੁਣਿਆ ਹੋਣਾ, ਅਕਸਰ ਹੀ ਲੋਕ ਉਹਦਾ ਧੌਲਾ ਪਵਾ ਲੈਂਦੇ ਨੇ। ਬਸ ਫਰਕ ਇੱਥੇ ਇਹੀ ਪੈਂਦਾ ਕਿ ਉਸ ਚੀਜ਼ 'ਚ ਇੱਕ ਵਿਸ਼ਵਾਸ ਬਣ ਜਾਂਦਾ ਅਤੇ ਉਹ ਹਾਰਮੋਨ ਪੈਦਾ ਹੁੰਦਾ ਅਤੇ ਉਹ ਹਾਰਮੋਨ ਦੇ ਨਾਲ ਸਰੀਰ 'ਚ ਜਿਹੜੀ ਦਿੱਕਤ ਹੁੰਦੀ ਆ, ਉਹ ਸਾਰੀ ਹੀ ਠੀਕ ਹੋ ਜਾਂਦੀ ਆ, ਕਿਉਂਕਿ ਉਹਨੇ ਕਈ ਤਰ੍ਹਾਂ ਦੇ ਕੰਮ ਕਰਨੇ ਹੁੰਦੇ ਨੇ। ਸੋ ਇਹੀ ਆ ਕਿ ਤੁਸੀਂ ਹਮੇਸ਼ਾ ਪੋਜ਼ੀਟਿਵ ਸੋਚੋ, ਪੋਜ਼ੀਟਿਵ ਰਹੋ। ਜੋ ਨੈਗੇਟਿਵ ਸੋਚ ਆ, ਉਹਨੂੰ ਆਪਦੇ ਆਪ ਤੋਂ ਦੂਰ ਰੱਖੋ, ਕਿਉਂਕਿ ਪੋਜ਼ੀਟਿਵ ਸੋਚ ਨਾਲ ਹੀ ਸਭ ਕੁਛ ਠੀਕ ਹੋਣਾ। ਜੇ ਤੁਸੀਂ ਕੋਈ ਦਵਾਈਆਂ ਲੈ ਕੇ, ਖਾ ਪੀ ਕੇ ਆਪਦੇ ਸਰੀਰ 'ਚ ਸਾਰੇ ਤੱਤ ਪੂਰੇ ਕਰ ਵੀ ਲਓਗੇ, ਜੇ ਤੁਹਾਡਾ ਮੈਂਟਲ ਸਟੇਟਸ ਨਾ ਠੀਕ ਹੋਇਆ, ਉਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਜੇ ਤੁਹਾਡਾ ਮੈਂਟਲ, ਤੁਹਾਡਾ ਦਿਮਾਗ ਠੀਕ ਆ, ਤਾਂ ਤਾਂ ਹੀ ਤੁਹਾਡਾ ਸਰੀਰ ਠੀਕ ਆ। ਜੇ ਤੁਹਾਨੂੰ ਪਰੇਸ਼ਾਨੀ ਆ, ਤਾਂ ਤੁਹਾਡੇ ਸਰੀਰ 'ਚ ਜਿੰਨੇ ਮਰਜ਼ੀ ਤੱਤ ਪੂਰੇ ਹੋਣ, ਉਹ ਤੁਹਾਡਾ ਸਰੀਰ ਕੰਮ ਨਹੀਂ ਕਰੇਗਾ। ਸੋ ਇਹਦੇ ਮਗਰ ਇਹੀ ਗੱਲਾਂ ਹੁੰਦੀਆਂ ਨੇ। ਜੋ ਲੋਕ ਕਿਸੇ ਨੂੰ ਮੰਨਦੇ ਨੇ, ਕਰਦੇ ਨੇ, ਵਿਸ਼ਵਾਸ ਕਰਦੇ ਨੇ, ਉਹ ਸਿਰਫ ਉਹਨਾਂ ਦਾ ਖੁਦ ਦਾ ਵਿਸ਼ਵਾਸ ਹੁੰਦਾ। ਫਿਰ ਤੁਸੀਂ ਹਮੇਸ਼ਾ ਇਹ ਵਿਸ਼ਵਾਸ ਰੱਖਿਆ ਕਰੋ, ਜਿਵੇਂ ਆਪਾਂ ਪਰਮਾਤਮਾ 'ਤੇ ਵਿਸ਼ਵਾਸ ਕਰਦੇ ਹਾਂ, ਉਹ ਆਪਣੇ ਅੰਦਰ ਦਾ ਵਿਸ਼ਵਾਸ ਹੁੰਦਾ। ਬਸ ਇਹ ਆ ਵੀ ਜਦੋਂ ਆਪਾਂ ਮੱਥਾ ਟੇਕਦੇ ਹਾਂ, ਗੁਰੂ ਅੱਗੇ ਸਿਰ ਝੁਕਾ ਲੈਂਦੇ ਹਾਂ, ਪਾਠ ਕਰ ਲੈਂਦੇ ਹਾਂ, ਆਪਣੇ ਅੰਦਰ ਇੱਕ ਹੌਸਲਾ ਅਤੇ ਇੱਕ ਪੋਜ਼ੀਟਿਵ ਐਨਰਜੀ ਹੁੰਦੀ ਆ, ਉਹ ਆਪਣਾ ਵਿਸ਼ਵਾਸ ਹੁੰਦਾ। ਹਰ ਇੱਕ ਬਿਮਾਰੀ, ਹਰ ਆਪਣੀ ਕੋਈ ਮੈਂਟਲ ਸਥਿਤੀ ਕੁਛ ਵੀ ਤਰ੍ਹਾਂ ਦਾ ਹੋਵੇ, ਆਪਣਾ ਇਹ ਵਿਸ਼ਵਾਸ ਕੰਮ ਕਰਦਾ ਹੈਗਾ। ਸੋ ਹਮੇਸ਼ਾ ਆਪਣੀ ਚੜ੍ਹਦੀ ਕਲਾ ਬਣਾਈ ਰੱਖੋ, ਇੱਕ ਵਿਸ਼ਵਾਸ ਪੈਦਾ ਕਰੋ। ਇਸੇ ਵਿਸ਼ਵਾਸ ਨਾਲ, ਤੁਹਾਡੀ ਖੁਦ ਦੀ will power ਨਾਲ ਤੁਸੀਂ ਕੁਛ ਵੀ ਕਰ ਸਕਦੇ ਹੋ, ਕੁਛ ਵੀ ਠੀਕ ਕਰ ਸਕਦੇ ਹੋ। Thank you ਜੀ।